ਧੱਕੇਸ਼ਾਹੀ ਕਾਹਦੀ ਹੋਈ? ਉਹ ਗੱਲ ਕਰ ਤੁਹਾਨੂੰ ਮੁੱਖ ਮੰਤਰੀ ਸਾਹਿਬ ਨੇ ਬੁਲਾਇਆ ਸੀ, ਕੀ ਗੱਲ ਹੋਈ?
ਮੁੱਖ ਮੰਤਰੀ ਸਾਹਿਬ ਕਹਿੰਦੇ ਤੁਹਾਨੂੰ ਫੋਨ ਆਏਗਾ, ਤੁਹਾਡੇ ਤੇ ਅਸੀਂ ਜੋ ਮਦਦ ਤੁਹਾਡੀ ਕਰਾਂਗੇ। ਚਲੋ ਜੋ ਹੈਗੀ ਗੱਲ।
ਅੱਛਾ, ਕੀ ਗੱਲ, ਕੀ ਮਸਲਾ ਕੀ ਸੀ?
ਗੱਲ ਕੀ, ਮਸਲਾ ਕੀ ਹੈ ਜੀ?
ਚਲੋ ਹੁਣ ਸਾਹਿਬ ਨੇ।
ਨਹੀਂ, ਮਸਲਾ ਜਿਹੜਾ ਹੋਇਆ ਜੀ, ਤੁਸੀਂ ਕਿਹਾ 21 ਸਾਲ ਤੋਂ।
ਤੁਹਾਡੇ ਵੱਲੋਂ ਕਿਹਾ ਗਿਆ ਸੀਗਾ ਕਿ ਤੁਹਾਡੇ ਪਰਿਵਾਰ ਦੇ ਉੱਪਰ ਨਜਾਇਜ਼ ਪਰਚੇ ਹੋਏ ਆ, ਕਿਸ ਚੀਜ਼ ਦੇ ਹੋਏ ਆ?
ਲੁਧਿਆਣਾ ਇੱਕ ਫਾਈਨੈਂਸਰ ਹੈ ਜਸਵਿੰਦਰ ਸਿੰਘ ਵੜੈਚ। ਅੱਛਾ ਜੀ। ਉਹਦੇ ਕੋਲ ਮੈਂ ਗਲਤੀ ਨਾਲ ਇੱਕ ਮੈਨੂੰ ਲੋੜ ਸੀ, ਮੇਰਾ ਐਕਸੀਡੈਂਟ ਹੋਇਆ 2003 ਚ, 50,000 ਰੁਪਈਆ 3 ਮਹੀਨਿਆਂ ਵਾਸਤੇ ਮੈਂ ਲਿਆ ਜੀ।
ਅੱਛਾ।
3 ਮਹੀਨੇ ਬਾਅਦ ਮੈਂ ਉਹਨੂੰ ਮੂਲ ਵੀ ਦੇ ਦਿੱਤਾ, ਵਿਆਜ ਵੀ ਦੇ ਦਿੱਤਾ, ਮੇਰੇ ਕੋਰੇ ਚੈੱਕ ਤੇ ਮੇਰੇ ਸਟਾਮ ਨਹੀਂ ਵਾਪਸ ਕੀਤੇ। ਉਹਦੇ ਵਾਪਸ ਨਾ ਕਰਨ ਤੋਂ ਬਾਅਦ ਮੈਂ ਕਈ ਗੇੜੇ ਲਾਉਂਦਾ ਰਿਹਾ, ਬੰਦੇ ਵੀ ਲੈ ਗਿਆ, ਨਹੀਂ ਸੁਣਿਆ ਉਹਨੇ। ਮੇਰਾ ਬੇਟਾ 2009 ਚ ਵੈਲ ਸੈਟਲ ਹੋ ਗਿਆ ਬੰਬੇ ਜਾ ਕੇ ਇੰਡਸਟਰੀ ਚ, ਫਿਲਮ ਇੰਡਸਟਰੀ ਚ। ਇਹਨੇ ਦੇਖ ਲਿਆ ਮੇਰੇ ਕੋਲ ਪੈਸੇ ਚੰਗੇ ਆ ਗਏ ਨੇ। ਇਹਨੇ ਮੇਰੇ ਤੋਂ ਘੱਟ ਤੋਂ ਘੱਟ 6-7 ਕਰੋੜ ਰੁਪਏ ਉਗਰਾਹੀ ਕਰ ਚੁੱਕਿਆ, ਸਿਰਫ ਦਬਕਾ ਦੇ ਕੇ ਤੇਰੇ ਤੇ ਝੂਠੇ ਪਰਚੇ ਕਰਾਂਗਾ। ਮੈਂ ਡਰਦਾ ਮਾਰਾ ਕਿ ਮੇਰੇ ਪਰਿਵਾਰ ਤੇ ਦਾਗ ਲੱਗ ਜਾਏਗਾ, ਪੈਸੇ ਮੈਂ ਦਿੰਦਾ ਰਿਹਾ। ਹੁਣ ਜਦੋਂ ਨਹੀਂ ਦੇ ਸਕਿਆ, ਮੇਰੇ ਹੱਥ ਖੜੇ ਹੋ ਗਏ। ਮੈਂ ਕੋਰਟ 'ਚ ਇੱਕ ਸਿਵਲ ਸੂਟ ਵੀ ਲਾਇਆ ਕਿ ਮੇਰੇ ਕਾਗਜ਼ ਵਾਪਸ ਕਰਾਏ ਜਾਣ। ਇਹਨੇ ਝੂਠੀ ਦਰਖਾਸਤ ਦੇ ਕੇ ਕੋਈ ਇੱਕ ਐਸਸੀ ਬਰਾਦਰੀ ਦਾ ਬੰਦਾ ਖੜਾ ਕਰਕੇ ਨਾ ਜੀ ਮੇਰੇ ਤੇ ਝੂਠਾ ਪਰਚਾ ਉਹ।
ਅੱਜ ਜਦੋਂ ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਮਿਲੇ, ਕੀ ਉਹਨਾਂ ਨੇ ਭਰੋਸਾ ਦਵਾਇਆ ਤੁਹਾਨੂੰ?
ਪਰ ਹੁਣ ਤੁਸੀਂ
ਉਹ ਕਹਿੰਦੇ ਤੁਹਾਨੂੰ ਇਨਸਾਫ ਮਿਲੇਗਾ, CM ਸਾਹਿਬ ਕਹਿੰਦੇ ਇਨਸਾਫ ਮਿਲੇਗਾ ਜੀ।